ਬੰਸਰੀ ਵਰਗੀ ਆਵਾਜ਼, ਜਿਵੇਂ ਸਾਲਾਂ ਬੱਧੀ ਤੇਲ ਵਿੱਚ ਰਸੀ ਹੋਵੇ। ਪੰਜਾਬੀ ਲੋਕ ਸੰਗੀਤਕ ਵਿਰਸੇ ਦਾ ਪ੍ਰਗਟਾਵਾ ਕਰਨ ਵਾਲੀ, ਪੰਜਾਬੀਆਂ ਦੇ ਗੁੱਝੇ ਸੁਪਨਿਆਂ ਤੇ ਉਮੰਗਾਂ ਨੂੰ ਆਪਣੇ ਲੋਕ ਗੀਤਾਂ ਰਾਹੀਂ ਰੂਪਮਾਨ ਕਰਨ ਵਾਲੀ। ਆਓ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ ਹੀ ਨਹੀਂ, ਬਲਕਿ ਦੁਨੀਆ ਦੀ ਲੋਕ ਗਾਇਕਾ ਸੁਰਿੰਦਰ ਕੌਰ ਦੀ। 13 ਸਾਲ ਦੀ ਉਮਰ ਵਿੱਚ ਹੀ ਗਾਉਣਾ ਸ਼ੁਰੂ ਕਰ ਦਿੱਤਾ। ਆਪਣੀ ਲੰਬੀ ਸੰਗੀਤਕ ਯਾਤਰਾ ਦੌਰਾਨ ਬਹੁਤ ਕੁਝ ਦੇਖਿਆ, ਮਾਣਿਆ, ਜਾਣਿਆ ਤੇ ਹੱਡੀਂ ਹੰਢਾਇਆ। ਬਹਾਰ ਆਈ, ਪਤਝੜ ਆਈ ਤੇ ਇਸ ਤਰ੍ਹਾਂ ਹੌਲੀ-ਹੌਲੀ ਸੁਰਾਂ ਨਾਲ ਐਸੀ ਇੱਕ ਪੀਡੀ ਸਾਂਝ ਬਣ ਗਈ ਕਿ ਨਾ ਡੋਲੀ ਤੇ ਨਾ ਹੀ ਥਿੜਕੀ, ਬਸ ਉਸਤਾਦਾਂ ਦੇ ਕਹੇ ਅਨੁਸਾਰ ਸੇਧ ਨੱਕ ਦੀ ਸੇਧ ਤੇ ਟੁਰਦੀ ਹੀ ਚਲੀ ਗਈ। ਸੁਰਿੰਦਰ ਕੌਰ ਦੀ ਗੱਲ ਕਰਦੇ ਹਾਂ। 25 ਨਵੰਬਰ 1929 ਨੂੰ ਬਿਸ਼ਨ ਦਾਸ ਤੇ ਮਾਇਆ ਦੇਵੀ ਦੀ ਕੁੱਖੋਂ ਲਾਹੌਰ ਵਿੱਚ ਪੈਦਾ ਹੋਈ ਸੁਰਿੰਦਰ ਕੌਰ। ਬਚਪਨ ਵਿੱਚ ਘਰ ਦੇ ਉਸ ਨੂੰ ਛਿੰਦੋ ਜਾਂ ਛਿੰਦਾ ਕਹਿ ਕੇ ਪੁਕਾਰਦੇ। ਗਾਉਣ ਦਾ ਬੜਾ ਸ਼ੌਕ ਸੀ, ਲੇਕਿਨ ਸ਼ੁਰੂ ਦੇ ਵਿੱਚ ਗਾਉਣ ਕਰਕੇ ਘਰ ਦੇ ਵਿੱਚ ਵਿਰੋਧ ਹੋਇਆ, ਲੇਕਿਨ ਬਹੁਤ ਜਲਦੀ ਹੀ ਉਹਨਾਂ ਨੂੰ ਇਸ ਦੀ ਪ੍ਰਵਾਨਗੀ ਹੀ ਮਿਲ ਗਈ, ਲੇਕਿਨ ਇੱਕ ਸ਼ਰਤ ਤੇ ਕਿ ਤੂੰ ਗੀਤ ਨਹੀਂ ਬਲਕਿ ਭਜਨ ਤੇ ਸ਼ਬਦ ਹੀ ਗਾਇਆ ਕਰੇਂਗੀ। ਸੋ ਸੁਰਿੰਦਰ ਕੌਰ ਨੂੰ ਇਸ ਪ੍ਰਕਾਰ ਪ੍ਰਵਾਨਗੀ ਮਿਲੀ। ਬਹੁਤ ਸ਼ੌਕ ਸੀ ਸੰਗੀਤ ਸਿੱਖਣ ਦਾ ਬੜੇ ਗੁਲਾਮ ਅਲੀ ਖਾਂ ਤੋਂ, ਲੇਕਿਨ ਬੜੇ ਗੁਲਾਮ ਅਲੀ ਖਾਂ ਉਸਤਾਦ ਜੀ ਦਾ ਕਹਿਣਾ ਸੀ ਕਿ ਜੇ ਸਿੱਖਣਾ ਹੀ ਹੈ ਤਾਂ ਮੇਰੇ ਘਰ ਆ ਕੇ ਸਿੱਖ, ਮੈਂ ਤੇਰੇ ਘਰ ਆ ਕੇ ਨਹੀਂ ਸਿਖਾਵਾਂਗਾ। ਉਹ ਸੁਰਿੰਦਰ ਕੌਰ ਨੂੰ ਜਿਹੜਾ ਹੈ ਉੱਥੇ ਜਾਣ ਦਾ ਮੌਕਾ ਤਾਂ ਨਹੀਂ ਮਿਲਿਆ, ਕਿਉਂਕਿ ਉਹਨਾਂ ਦਾ ਘਰ ਜਿਹੜਾ ਹੈ ਲਾਹੌਰ ਦੀ ਹੀਰਾ ਮੰਡੀ ਵਿੱਚ ਪੈਂਦਾ ਸੀ ਤੇ ਘਰਦਿਆਂ ਨੇ ਉੱਥੇ ਭੇਜਣ ਤੋਂ ਇਨਕਾਰ ਕਰ ਦਿੱਤਾ। ਉਹ ਕੋਈ ਵੀ ਚਾਰਾ ਨਾ ਚਲਦਿਆਂ ਦੇਖ ਕੇ ਬੜੇ ਗੁਲਾਮ ਅਲੀ ਖਾਂ ਦੇ ਭਾਂਜੇ ਇਨਾਇਤ ਹੁਸੈਨ ਤੋਂ ਸੁਰਿੰਦਰ ਕੌਰ ਨੇ ਸੰਗੀਤ ਸਿੱਖਿਆ। ਸੁਰਿੰਦਰ ਕੌਰ ਨੇ ਕਲਾਸਕੀ ਸੰਗੀਤ ਦੀ ਸਿੱਖਿਆ ਲਈ, ਜੋ ਉਸ ਦੇ ਲੋਕ ਗੀਤ ਗਾਉਣ ਦੇ ਵਿੱਚ ਕਾਫੀ ਮਦਦਗਾਰ ਸਾਬਤ ਹੋਈ। ਉਸ ਦਾ ਕਹਿਣਾ ਸੀ ਕਿ ਸੰਗੀਤ ਕਲਾਸਕੀ ਜੋ ਹੈ, ਉਹ ਸੰਗੀਤ ਦੀ ਆਤਮਾ ਹੈ। ਸੁਰਿੰਦਰ ਕੌਰ ਬਚਪਨ ਤੋਂ ਹੀ ਸੰਗੀਤ ਦਾ ਰਿਆਜ਼ ਕਰਦੀ। ਉਸ ਦੀ ਮਾਂ ਉਸ ਨੂੰ ਸਵੇਰੇ-ਸਵੇਰੇ ਉਠਾ ਦਿੰਦੀ ਸ਼ਬਦ ਗਾਇਨ ਕਰਨ ਦੇ ਲਈ, ਤੇ ਸ਼ਬਦ ਗਾਇਨ ਕਰਨ ਤੋਂ ਬਾਅਦ ਹੀ ਉਸ ਨੂੰ ਨਾਸ਼ਤਾ ਮਿਲਦਾ ਸੀ। ਸੁਰਿੰਦਰ ਕੌਰ ਆਪ ਆਖਦੀ ਕਿ ਮੈਂ ਰਿਆਜ਼ ਨੂੰ ਆਪਣੇ ਆਪ ਤੱਕ ਹੀ ਸੀਮਿਤ ਰੱਖਣਾ ਚਾਹੁੰਦੀ ਹਾਂ, ਇਸੇ ਲਈ ਉਹ ਕਮਰਾ ਬੰਦ ਕਰਕੇ ਉਹ ਰਿਆਜ਼ ਕਰਿਆ ਕਰਦੀ ਸੀ ਤੇ ਇਸ ਰਿਆਜ਼ ਨੇ ਹੀ ਉਸ ਦੀ ਆਵਾਜ਼ ਨੂੰ ਪੁਖਤਗੀ ਦਿੱਤੀ। ਉਸ ਦੀ ਆਵਾਜ਼ ਦੇ ਵਿੱਚ ਉਹ ਗੱਲ ਆਈ, ਉਹ ਦਮ ਆਇਆ, ਜੋ ਅੱਜ ਵੀ ਅਸੀਂ ਸੁਰਿੰਦਰ ਕੌਰ ਦੀ ਆਵਾਜ਼ ਦੇ ਦੀਵਾਨੇ ਹਾਂ। ਅੱਜ ਵੀ ਉਸ ਦੀ ਆਵਾਜ਼ ਕਰਕੇ ਉਹ ਜਾਣੀ ਜਾਂਦੀ ਹੈ। ਗੱਲ ਕਰਦੇ ਹਾਂ ਸੁਰਿੰਦਰ ਕੌਰ ਦੇ ਵਿਆਹ ਦੀ।
ਜੋਗਿੰਦਰ ਸਿੰਘ ਸੋਢੀ ਦੇ ਨਾਲ 1948 ਈਸਵੀ ਦੇ ਵਿੱਚ ਸੁਰਿੰਦਰ ਕੌਰ ਦਾ ਵਿਆਹ ਹੋਇਆ। ਬਲਵੰਤ ਗਾਰਗੀ ਆਪਣੇ ਰੇਖਾ ਚਿੱਤਰ ਦੇ ਵਿੱਚ ਬਹੁਤ ਹੀ ਦਿਲਚਸਪ ਕਿੱਸਾ ਉਸ ਦੇ ਵਿਆਹ ਦਾ ਬਿਆਨ ਕਰਦੇ ਹਨ। ਬਲਵੰਤ ਗਾਰਗੀ ਲਿਖਦੇ ਹਨ ਕਿ ਇੱਕ ਵਾਰ ਦਿੱਲੀ ਦੇ ਕਰਜ਼ਨ ਰੋਡ ਵਾਲੇ ਘਰ ਦੇ ਵਿੱਚ ਸਵੇਰੇ ਸਵੇਰੇ ਜੋਗਿੰਦਰ ਸਿੰਘ ਸੋਢੀ ਆ ਗਿਆ ਤੇ ਆ ਕੇ ਕਹਿਣ ਲੱਗਾ ਕਿ ਅੱਜ ਉਸ ਦੀ ਸ਼ਾਦੀ ਹੈ। ਉਸਨੇ ਖੁੱਲ੍ਹਾ ਸੂਟ ਪਾਇਆ ਹੋਇਆ ਤੇ ਸਿਰ ਦੇ ਉੱਤੇ ਉਨਾਬੀ ਪੱਗ ਬੰਨ੍ਹੀ ਹੋਈ ਸੀ। ਸਾਰਿਆਂ ਨੇ ਇਸ ਨੂੰ ਮਜ਼ਾਕ ਵਿੱਚ ਲਿਆ, ਲੇਕਿਨ ਜੋਗਿੰਦਰ ਸਿੰਘ ਸੋਢੀ ਨੇ ਕਿਹਾ ਕਿ ਸੱਚ ਵਿੱਚ ਉਹ ਮਜ਼ਾਕ ਨਹੀਂ ਕਰ ਰਿਹਾ, ਉਸ ਦੀ ਸ਼ਾਦੀ ਹੈ, ਉਹ ਵੀ ਸੁਰਿੰਦਰ ਕੌਰ ਦੇ ਨਾਲ। ਤੇ ਬੜੀ ਹੀ ਹੈਰਾਨੀ ਦੀ ਗੱਲ, ਜਦੋਂ ਅਸੀਂ ਪੜ੍ਹਦੇ ਹਾਂ ਕਿ ਚਾਰ ਜਣਿਆਂ ਦੀ ਬਰਾਤ ਸੁਰਿੰਦਰ ਕੌਰ ਦੇ ਘਰ ਵੱਲ ਤੁਰ ਪਈ ਸੁਰਿੰਦਰ ਕੌਰ ਨੂੰ ਵਿਆਹੁਣ ਵਾਸਤੇ। ਠੰਡੀ ਪੀਲੀ ਸਵੇਰ, ਨਾ ਤੰਬੂ, ਨਾ ਕਨਾਤਾਂ, ਨਾ ਸ਼ਹਿਨਾਈਆਂ, ਨਾ ਬੈਂਡ ਬਾਜੇ। ਤੇ ਘਰ ਦੇ ਵਿੱਚ ਸੁਰਿੰਦਰ ਕੌਰ ਘਰ ਦੇ ਕੱਚੇ ਵਿਹੜੇ ਦੇ ਵਿੱਚ ਆਪਣੀ ਮਾਂ ਦੇ ਨਾਲ ਬੈਠੀ ਢੋਲਕੀ ਵਜਾ ਰਹੀ ਹੈ ਤੇ ਗੀਤ ਗਾ ਰਹੀ ਹੈ। ਉਸ ਦੀ ਆਵਾਜ਼ ਫਿਜ਼ਾ ਦੇ ਵਿੱਚ ਗੂੰਜ ਰਹੀ ਸੀ। ਉਹ ਕੀ ਗਾ ਰਹੀ ਸੀ? ਉਹ ਮਾਵਾਂ ਤੇ ਧੀਆਂ ਦੀ ਦੋਸਤੀ ਨੂੰ ਬਿਆਨ ਕਰ ਰਹੀ ਸੀ। ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ ਟੁੱਟਦੀ ਹੈ ਕਹਿਰਾਂ ਦੇ ਨਾਲ। ਉਹ ਕਿਸ ਕਹਿਰ ਦੀ ਗੱਲ ਕਰ ਰਹੀ ਸੀ? ਕਿਸ ਟੁੱਟਦੀ ਹੋਈ ਦੋਸਤੀ ਦੀ ਗੱਲ ਕਰ ਰਹੀ ਸੀ? ਅਸਲ ਦੇ ਵਿੱਚ ਉਹ ਇੱਕ ਰਿਸ਼ਤੇ ਦੀ ਗੱਲ ਕਰ ਰਹੀ ਸੀ, ਇੱਕ ਬੰਧਨ ਦੀ ਗੱਲ ਕਰ ਰਹੀ ਸੀ। ਉਹ ਬੰਧਨ ਜੋ ਖੂਨ ਦਾ ਬੰਧਨ ਹੁੰਦਾ ਹੈ, ਜੋ ਨਾੜੂਏ ਦਾ ਬੰਧਨ ਹੁੰਦਾ ਹੈ, ਜੋ ਮਾਵਾਂ ਤੇ ਧੀਆਂ ਦਾ ਵਿਆਹ ਤੋਂ ਬਾਅਦ ਵੀ ਉਹ ਬੰਧਨ ਨਹੀਂ ਟੁੱਟਦਾ। ਸੋ ਸੁਰਿੰਦਰ ਕੌਰ ਦੇ ਵਿਆਹ ਤੋਂ ਬਾਅਦ ਸੁਰਿੰਦਰ ਕੌਰ ਬੰਬਈ ਦੇ ਵਿੱਚ ਹੀ ਆਪਣੀ ਮਹਿੰਦਰ ਕੌਰ ਭੈਣ ਦੇ ਕੋਲ ਆ ਕੇ ਰਹਿਣ ਲੱਗ ਗਈ। ਉੱਥੇ ਕਈ ਸੰਗੀਤਕਾਰਾਂ ਨੇ ਉਸ ਨੂੰ ਫਿਲਮਾਂ ਦੇ ਵਿੱਚ ਗਾਉਣ ਦੀ ਪੇਸ਼ਕਸ਼ ਕੀਤੀ। 35 ਦੇ ਕਰੀਬ ਫਿਲਮਾਂ ਦੇ ਵਿੱਚ ਸੁਰਿੰਦਰ ਕੌਰ ਨੇ ਗੀਤ ਗਾਏ। ਉਸ ਦਾ ਇੱਕ ਬਹੁਤ ਹੀ ਮਕਬੂਲ ਹੋਇਆ ਗੀਤ ਬਦਨਾਮ ਨਾ ਹੋ ਜਾਏ ਮੁਹੱਬਤ ਕਾ ਫਸਾਨਾ, ਤੇ ਕਾਮਨੀ ਕੌਸ਼ਲ ਦੇ ਉੱਤੇ ਇਹ ਗੀਤ ਫਿਲਮਾਇਆ ਗਿਆ। ਸੋ ਸੁਰਿੰਦਰ ਕੌਰ ਕਲਾਸਿਕੀ ਸੰਗੀਤ ਰਾਹੀਂ ਉਸਨੇ ਕਾਫੀ ਨਾਮਨਾ ਖੱਟਿਆ ਤੇ ਕਲਾਸਿਕ ਸੰਗੀਤ ਰਾਹੀਂ ਹੀ ਉਸਨੇ ਜੋ ਧੁਨਾਂ ਆਪਣੇ ਗੀਤਾਂ ਨੂੰ ਦਿੱਤੀਆਂ, ਉਸ ਦੇ ਉੱਤੇ ਉਸ ਦੀ ਆਪਣੀ ਮੋਹਰ ਲੱਗ ਗਈ। ਕਈ ਕਿਸਮ ਦੇ ਗੀਤ ਉਸਨੇ ਗਾਏ। ਕਈ ਗੀਤ, ਲੰਬੇ ਗੀਤ ਜਿਹੜੇ ਹਨ, ਉਹ ਉਸਦੇ ਕਈ ਛੋਟੀ ਛੋਟੀ ਕਹਾਣੀਆਂ ਨੂੰ ਬਿਆਨ ਕਰਦੇ ਸਨ। ਜਿਵੇਂ ਇੱਕ ਗੀਤ ਦੇ ਵਿੱਚ ਉਹ ਬਿਆਨ ਕਰਦੀ ਹੈ, ਗੀਤ ਤੇ ਤੁਹਾਨੂੰ ਉਹ ਯਾਦ ਆ ਹੀ ਜਾਣਾ ਹੈ ਕਿ ਖੂਹ ਤੋਂ ਪਾਣੀ ਭਰਦੀ ਹੋਈ ਮੁਟਿਆਰ ਜਿਹੜੀ ਹੈ, ਉਸ ਨੂੰ ਇੱਕ ਰਾਹਗੀਰ ਆ ਕੇ ਪਾਣੀ ਦੀ ਮੰਗ ਕਰਦਾ ਹੈ ਤੇ ਉਹ ਉਸ ਨੂੰ ਮਨ੍ਹਾ ਕਰ ਦਿੰਦੀ ਹੈ ਕਿ ਆਪੇ ਕੱਢ ਕੇ ਪੀ ਤੂੰ ਭੁੱਲਿਆ ਰਾਹੀਆ ਵੇ। ਲੇਕਿਨ ਜਦੋਂ ਉਸ ਨੂੰ ਇਹ ਪਤਾ ਲੱਗਦਾ ਹੈ ਕਿ ਉਹ ਰਾਹੀ ਜਿਹੜਾ ਹੈ ਹੋਰ ਕੋਈ ਵੀ ਨਹੀਂ, ਉਹ ਉਸ ਦਾ ਪਤੀ ਹੈ। ਇਹ ਗੀਤ ਰਾਹੀਂ ਇਹ ਕਹਾਣੀ ਜਿਹੜੀ ਹੈ ਸੁਰਿੰਦਰ ਕੌਰ ਬੜੀ ਹੀ ਖੂਬਸੂਰਤੀ ਦੇ ਨਾਲ ਬਿਆਨ ਕਰ ਜਾਂਦੀ ਹੈ। ਇਸੇ ਤਰ੍ਹਾਂ ਇੱਕ ਹੋਰ ਲੰਮੇ ਗੀਤ ਦਾ ਅਸੀਂ ਉਦਾਹਰਨ ਲੈ ਸਕਦੇ ਹਾਂ, ਸੜਕੇ ਸੜਕੇ ਜਾਂਦੀ ਏ ਮੁਟਿਆਰੇ ਨੀ। ਤੇ ਕੰਡੇ ਦੀ ਗੱਲ ਜਿਹੜੀ ਹੈ ਇਸ ਦੇ ਵਿੱਚ ਕੀਤੀ ਹੋਈ ਹੈ, ਉਹ ਕੰਡਾ ਜੋ ਉਹ ਨਾ ਆਪ ਕੱਢ ਸਕਦੀ ਹੈ, ਨਾ ਉਸ ਦੀ ਸੱਸ ਕੱਢ ਸਕਦੀ ਹੈ, ਨਾ ਨਨਾਣ ਕੱਢ ਸਕਦੀ ਹੈ। ਇਹ ਕੰਡਾ ਜਿਹੜਾ ਹੈ ਉਹ ਉਸ ਦਾ ਸਿਰਫ ਪਤੀ ਹੀ ਕੱਢ ਸਕਦਾ ਹੈ। ਇਹ ਕੰਡਾ ਜਿਹੜਾ ਹੈ ਇਹ ਤਾਨਿਆਂ ਮਿਹਣਿਆਂ ਦਾ ਕੰਡਾ ਹੈ। ਇਹ ਕੰਡਾ ਜਿਹੜਾ ਹੈ ਉਹ ਸਮਾਜਿਕ ਬੰਧਨਾਂ ਦਾ ਕੰਡਾ ਹੈ, ਜਿਸ ਨੂੰ ਸੁਰਿੰਦਰ ਕੌਰ ਆਪਣੇ ਗੀਤਾਂ ਰਾਹੀਂ ਬਿਆਨ ਕਰਦੀ ਹੈ। ਇਸੇ ਤਰ੍ਹਾਂ ਸੁਰਿੰਦਰ ਕੌਰ ਨੇ ਲੰਮੇ ਗੀਤਾਂ ਦੇ ਨਾਲ ਨਾਲ ਉਸਨੇ ਸੁਹਾਗ ਤੇ ਘੋੜੀਆਂ ਦੇ ਵਿੱਚ ਵੀ ਬਹੁਤ ਹੀ ਮਕਬੂਲ ਇਸ ਦੇ ਗੀਤ ਜਿਹੜੇ ਨੇ ਹੋਏ ਹਨ। ਜਿਵੇਂ ਅਸੀਂ ਜੇ ਸੁਹਾਗਾਂ ਦੀ ਗੱਲ ਕਰੀਏ ਤਾਂ ਉਸ ਦਾ ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲ ਅਸਾਂ ਉੱਡ ਜਾਣਾ, ਅੱਜ ਵੀ ਜਿਹੜਾ ਹੈ ਵਿਆਹਾਂ ਸ਼ਾਦੀਆਂ ਦੇ ਵਿੱਚ ਇਹ ਗੀਤ ਜਿਹੜਾ ਹੈ ਉਹ ਗੂੰਜਦਾ ਹੈ। ਇਸੇ ਤਰ੍ਹਾਂ ਮਧਾਣੀਆਂ ਜਿਹੜਾ ਹੈ ਉਹ ਵੀ ਗੀਤ ਇਹਨਾਂ ਦਾ ਬੜਾ ਮਕਬੂਲ ਹੋਇਆ। ਇਸੇ ਤਰ੍ਹਾਂ ਮਧਾਣੀਆਂ ਜਿਹੜਾ ਹੈ ਉਹ ਵੀ ਗੀਤ ਇਹਨਾਂ ਦਾ ਬੜਾ ਮਕਬੂਲ ਹੋਇਆ। ਕਿੰਨਾਂ ਜੰਮੀਆਂ ਤੇ ਕਿੰਨਾਂ ਨੇ ਲੈ ਜਾਣੀਆਂ ਹਨ। ਮੁੰਡੇ ਦਾ ਵਿਆਹ ਹੋਵੇ ਜਾਂ ਕੁੜੀ ਦਾ ਵਿਆਹ, ਸੁਰਿੰਦਰ ਕੌਰ ਦੇ ਗੀਤਾਂ ਤੋਂ ਬਿਨਾਂ ਸਾਡੇ ਗਾਉਣ ਜਿਹੜੇ ਹਨ, ਲੋਕ ਗੀਤ ਜਿਹੜੇ ਹਨ, ਉਹ ਪੂਰੇ ਹੀ ਨਹੀਂ ਹੁੰਦੇ। ਜਿਵੇਂ ਸੁੱਚੇ ਨੀ ਮੈਂ ਵਾਰ ਵਾਰ ਪਈ ਡੋਲਦੀ, ਜਾਂ ਫਿਰ ਮੱਥੇ ਤੇ ਚਮਕਣ ਵਾਰ ਮੇਰੇ ਬੰਨੜੇ ਦੇ। ਇਸ ਤਰ੍ਹਾਂ ਦੇ ਲੋਕ ਗੀਤ ਜਿਹੜੇ ਹਨ, ਉਹ ਸੁਰਿੰਦਰ ਕੌਰ ਦੀ ਆਵਾਜ਼ ਦੇ ਵਿੱਚ ਅੱਜ ਵੀ ਸਾਡੇ ਕੰਨਾਂ ਦੇ ਵਿੱਚ ਗੂੰਜਦੇ ਹਨ। ਸੁਰਿੰਦਰ ਕੌਰ ਨੇ ਲੰਘ ਆ ਜਾ ਪਤਨ ਚਨਾਹ ਦਾ ਓ ਯਾਰ, ਇਸ ਗੀਤ ਨੂੰ ਜਦੋਂ ਕਿਸੇ ਹੋਰ ਗਾਇਕਾ ਨੇ ਬੜੀ ਚੁਸਤ ਤੇ ਸਿੱਧੀ ਲੈਅ ਦੇ ਵਿੱਚ ਗਾਇਆ, ਤਾਂ ਇੰਜ ਜਾਪਿਆ ਜਿਵੇਂ ਉਹਨਾਂ ਨੇ ਇਸ ਦੀ ਧੁਨ ਨੂੰ ਹੀ ਗਵਾ ਦਿੱਤਾ, ਇਹਦੇ ਅਰਥਾਂ ਨੂੰ ਹੀ ਗਵਾ ਦਿੱਤਾ। ਸੁਰਿੰਦਰ ਕੌਰ ਕਹਿੰਦੀ ਹੈ ਕਿ ਜਦੋਂ ਉਹ ਗਾਉਂਦੀ ਹੈ ਲੰਘ ਆ ਜਾ ਪਤਨ ਚਨਾਹ ਦਾ, ਤਾਂ ਉਸ ਦਾ ਆਪਣਾ ਆਪਾ ਜਿਹੜਾ ਹੈ ਉਹ ਪੰਘਰਦਾ ਹੈ। ਨਵੇਂ ਗਾਏ ਜਾਣ ਵਾਲੇ ਜਿਹੜੇ ਗਾਇਕ ਹਨ, ਉਹਨਾਂ ਨੇ ਇਸ ਗੀਤ ਦੀਆਂ ਧੁਨਾਂ ਨੂੰ, ਇਸ ਗੀਤ ਦੇ ਜਿਹੜੇ ਅਰਥ ਨੇ, ਉਹਨਾਂ ਨੂੰ ਹੀ ਗਵਾ ਦਿੱਤਾ ਹੈ। ਸੁਰਿੰਦਰ ਕੌਰ ਨੂੰ ਪਤਾ ਸੀ ਕਿ ਲਫ਼ਜ਼ਾਂ ਨੂੰ ਕਿਵੇਂ ਬਿਆਨ ਕਰਨਾ ਹੈ। ਉਹ ਲਫ਼ਜ਼ਾਂ ਨੂੰ ਇਸ ਤਰੀਕੇ ਨਾਲ ਬਿਆਨ ਕਰਦੀ ਸੀ ਕਿ ਉਹ ਹਰ ਇੱਕ ਦੇ ਦਿਲ ਨੂੰ ਟੁੰਬਦੇ ਸਨ, ਹਰ ਇੱਕ ਦੇ ਦਿਲ ਦੇ ਅੰਦਰ ਧੂਹ ਪਾ ਦਿੰਦੇ ਸਨ। ਹੋਰ ਵੀ ਕਈ ਗੀਤਾਂ ਦੀ ਜਿਹੜੀਆਂ ਉਦਾਹਰਨਾਂ ਨੇ, ਅਸੀਂ ਸੁਰਿੰਦਰ ਕੌਰ ਦੇ ਗੀਤਾਂ ਦੇ ਵਿੱਚੋਂ ਲੈ ਸਕਦੇ ਹਾਂ। ਸੁਰਿੰਦਰ ਕੌਰ ਦੇ ਕਲਾਸਿਕੀ ਜੇ ਸੰਗੀਤ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਉਸਨੇ, ਸੁਰਿੰਦਰ ਕੌਰ ਕਹਿੰਦੀ ਹੈ ਕਿ ਜਦੋਂ ਉਹ ਗੀਤ ਗਾਉਂਦੀ ਹੈ ਕਿ ਆ ਮਿਲ ਮੇਰਿਆ ਰਾਂਝਣਾ ਲੁੱਟੀ ਹੀਰ ਵੇ ਗਮਾਂ ਦੀ, ਤਾਂ ਉਸ ਨੂੰ ਇੰਜ ਲੱਗਦਾ ਹੈ ਜਿਵੇਂ ਉਸ ਦੇ ਅੰਦਰ ਕੋਈ ਚੀਜ਼ ਟੁੱਟ ਰਹੀ ਹੈ। ਨਵੇਂ ਗਾਇਕ ਜਿਹੜੇ ਹਨ, ਜਦੋਂ ਇਸ ਗੀਤ ਨੂੰ ਬਿਆਨ ਕਰਦੇ ਹਨ ਤਾਂ ਉਸ ਤਰੀਕੇ ਦੇ ਨਾਲ, ਉਸ ਭਾਵਨਾ ਦੇ ਨਾਲ ਨਹੀਂ ਬਿਆਨ ਕਰ ਪਾਉਂਦੇ ਜਿਸ ਭਾਵਨਾ ਦੇ ਨਾਲ ਸੁਰਿੰਦਰ ਕੌਰ ਬਿਆਨ ਕਰਿਆ ਕਰਦੀ ਸੀ। ਉਹ ਕਹਿੰਦੀ ਹੈ ਕਿ ਜਦੋਂ ਮੈਂ ਕਹਿੰਦੀ ਹਾਂ ਆ ਜਾ, ਤੇ ਉਸ ਦੇ ਅੰਦਰ ਇੱਕ ਮਾਹੀ ਨੂੰ ਬੁਲਾਉਣ ਦੀ ਜਿਹੜੀ ਹੈ ਇੱਕ ਤੜਪ ਜਿਹੜੀ ਹੈ ਉਸ ਦੀ ਆਵਾਜ਼ ਦੇ ਵਿੱਚੋਂ, ਉਸ ਦੀ ਲਰਜ਼ਦੀ ਹੋਈ ਆਵਾਜ਼ ਦੇ ਵਿੱਚੋਂ ਸਾਨੂੰ ਦਿਖਾਈ ਦਿੰਦੀ ਹੈ। ਸੋ ਸੁਰਿੰਦਰ ਕੌਰ ਨੇ ਆਪਣੇ ਗੀਤਾਂ ਰਾਹੀਂ, ਆਪਣੇ ਲੋਕ ਗੀਤਾਂ ਰਾਹੀਂ ਬਹੁਤ ਹੀ ਨਾਮਨਾ ਖੱਟਿਆ ਹੈ, ਬਹੁਤ ਹੀ ਸਨਮਾਨ ਮਿਲੇ ਹਨ, ਬਹੁਤ ਹੀ ਪੁਰਸਕਾਰ ਮਿਲੇ ਹਨ ਸੁਰਿੰਦਰ ਕੌਰ ਨੂੰ। ਉਸ ਨੂੰ ਸਦੀ ਦੀ ਗਾਇਕਾ ਦਾ ਸਨਮਾਨ ਜਿਹੜਾ ਹੈ ਉਹ ਪ੍ਰਾਪਤ ਹੋਇਆ। 2004 ਦੇ ਵਿੱਚ ਉਸ ਨੂੰ ਭਾਸ਼ਾ ਵਿਭਾਗ ਪੰਜਾਬ ਵੱਲੋਂ 7500 ਦਾ ਇਨਾਮ ਜਿਹੜਾ ਹੈ ਉਹ ਪ੍ਰਾਪਤ ਹੋਇਆ। ਨਾਲ ਹੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਵੀ ਉਸ ਨੂੰ ਡੀ.ਲਿਟ ਦੀ ਉਪਾਧੀ ਦੇ ਨਾਲ ਸਨਮਾਨਿਤ ਕੀਤਾ ਗਿਆ। ਸੁਰਿੰਦਰ ਕੌਰ ਦੇ ਹੁਣ ਤੱਕ ਜੇ ਅਸੀਂ ਦੇਖੀਏ, 5000 ਤੋਂ ਵੀ ਵਧੀਕ ਗੀਤ ਜਿਹੜੇ ਹਨ ਉਹ ਅਸੀਂ ਸੁਣਦੇ ਹਾਂ, ਆਪਣੇ ਆਲੇ ਦੁਆਲੇ ਜਿਹੜੇ ਹੈ ਇਹ ਗੀਤ ਗੂੰਜਦੇ ਹੋਏ ਸਾਨੂੰ ਨਜ਼ਰ ਆਉਂਦੇ ਹਨ। ਸੁਰਿੰਦਰ ਕੌਰ ਨੇ ਇਕੱਲੇ ਜਿਹੜੇ ਹਨ ਉਹ ਵੀ ਜੋ ਗੀਤ ਗਾਏ, ਬਹੁਤ ਹੀ ਮਕਬੂਲ ਹਨ। ਇਕੱਲੇ ਗਾਏ ਹੋਏ ਗੀਤ ਨੀ ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਉਨੀਂਦਰੇ ਨੇ ਮਾਰਿਆ, ਤੇ ਨਾਲ ਹੀ ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ, ਅੱਖੀਆਂ 'ਚ ਤੂੰ ਵਸਦਾ, ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਇਸੇ ਤਰ੍ਹਾਂ ਲੱਠੇ ਦੀ ਚਾਦਰ ਜਾਂ ਹੀਰ ਤੇ ਰਾਂਝੇ ਨਾਲ ਸੰਬੰਧਿਤ ਜਿਹੜੇ ਗੀਤ ਹਨ, ਉਹ ਵੀ ਅੱਜ ਮਕਬੂਲ ਹਨ। ਉਹਨਾਂ ਨੇ ਆਪਣੀ ਭੈਣ ਪ੍ਰਕਾਸ਼ ਕੌਰ ਦੇ ਨਾਲ ਵੀ ਕਈ ਗੀਤ ਗਾਏ, ਨੀ ਨੱਚ ਲੈਣ ਦੇ ਮੈਨੂੰ ਦਿਓਰ ਦੇ ਵਿਆਹ ਦੇ ਵਿੱਚ ਨੱਚ ਲੈਣ ਦੇ। ਇਸ ਤਰ੍ਹਾਂ ਦੇ ਜਿਹੜੇ ਗੀਤ ਨੇ, ਉਹ ਅੱਜ ਵੀ ਸਾਂਝੇ ਜਦੋਂ ਸਮਾਗਮ ਹੁੰਦੇ ਹਨ, ਉਹਨਾਂ ਦੇ ਵਿੱਚ ਇਹ ਗੀਤ ਗਾਏ ਜਾਂਦੇ ਹਨ। ਜਿਹੜੇ ਕੌਰ ਨੇ ਦੋਗਾਣਿਆਂ ਦੀ ਵੀ ਪੇਸ਼ਕਾਰੀ ਕੀਤੀ ਹੈ। ਆਸਾ ਸਿੰਘ ਮਸਤਾਨਾ ਦੇ ਨਾਲ ਗਾਏ ਹੋਏ ਉਸ ਦੇ ਗੀਤ ਤੇਰਾ ਮੁੰਡਾ ਨਿਰਾ ਛਨੀਛਰ ਹੈ, ਇਹ ਗਾਣਾ, ਤੇ ਆਸਾ ਸਿੰਘ ਮਸਤਾਨਾ ਦੇ ਨਾਲ ਗਾਇਆ ਹੋਇਆ ਗੀਤ ਜਦੋਂ ਤੂੰ ਬਾਗ ਦੇਖੇਂਗਾ, ਖਿੜੇ ਹੋਏ ਫੁੱਲ ਦੇਖੇਂਗਾ, ਮੈਂ ਹੱਸਦੀ ਨਜ਼ਰ ਆਵਾਂਗੀ, ਤੂੰ ਮੇਰੇ ਬੁੱਲ੍ਹ ਦੇਖੇਂਗਾ, ਮੈਂ ਤੈਨੂੰ ਯਾਦ ਆਵਾਂਗੀ, ਮੈਂ ਤੈਨੂੰ ਯਾਦ ਆਵਾਂਗੀ। ਇਹ ਆਸਾ ਸਿੰਘ ਮਸਤਾਨਾ ਦੇ ਨਾਲ ਗਾਇਆ ਹੋਇਆ ਗੀਤ, ਇਹ ਅੱਜ ਵੀ ਜਿਹੜਾ ਹੈ ਉਸੇ ਤਰ੍ਹਾਂ ਹੀ ਤਰੋ-ਤਾਜ਼ਾ, ਉਸੇ ਤਰ੍ਹਾਂ ਦਿਲ ਨੂੰ ਟੁੰਬਣ ਵਾਲਾ ਗੀਤ ਜਾਪਦਾ ਹੈ। ਸਿਰਫ ਆਸਾ ਸਿੰਘ ਮਸਤਾਨਾ ਦੇ ਨਾਲ ਹੀ ਨਹੀਂ, ਬਲਕਿ ਸੁਰਿੰਦਰ ਕੌਰ ਨੇ ਅਜੀਤ ਸਿੰਘ ਦੇ ਨਾਲ, ਗੁਰਦੇਵ ਸਿੰਘ ਦੇ ਨਾਲ, ਹਰਚਰਨ ਸਿੰਘ ਦੇ ਨਾਲ, ਹਰਭਜਨ ਸਿੰਘ ਦੇ ਨਾਲ ਤੇ ਨਾਲ ਹੀ ਨਾਲ ਦੀਦਾਰ ਸੰਧੂ ਦੇ ਨਾਲ ਵੀ ਕਈ ਦੋਗਾਣਿਆਂ ਦੀ ਰਚਨਾ ਕੀਤੀ ਹੈ, ਜਿਸ ਕਰਕੇ ਅੱਜ ਵੀ ਸੁਰਿੰਦਰ ਜਿਹੜੀ ਹੈ ਉਹ ਸਭ ਦੇ ਦਿਲਾਂ ਦੇ ਉੱਤੇ ਰਾਜ ਕਰਦੀ ਹੈ। ਜ਼ਿੰਦਗੀ ਦੇ ਆਖਰੀ ਦਿਨਾਂ ਵਿੱਚ ਸੁਰਿੰਦਰ ਕੌਰ ਆਪਣੀ ਮਿੱਟੀ ਦੇ, ਆਪਣੀ ਧਰਤੀ ਦੇ ਨੇੜੇ ਜਾਣਾ ਚਾਹੁੰਦੀ ਸੀ। ਇਹੀ ਕਾਰਨ ਹੈ ਕਿ ਉਹ ਪੰਚਕੂਲਾ ਦੇ ਵਿੱਚ ਆ ਕੇ ਵਸ ਗਈ, ਕਿਉਂਕਿ ਜ਼ੀਰਕਪੁਰ ਦੇ ਵਿੱਚ ਉਸਨੇ ਆਪਣਾ ਘਰ ਬਣਾਉਣਾ ਸੀ। 2004 ਦੇ ਵਿੱਚ ਸੁਰਿੰਦਰ ਕੌਰ ਨੂੰ ਦਿਲ ਦਾ ਦੌਰਾ ਪਿਆ ਤੇ ਪੰਚਕੂਲਾ ਦੇ ਹੀ ਇੱਕ ਜਨਰਲ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਾਉਣਾ ਪਿਆ। 2006 ਦੇ ਵਿੱਚ ਸੁਰਿੰਦਰ ਕੌਰ ਨੂੰ ਪਦਮ ਸ਼੍ਰੀ ਦਾ ਸਨਮਾਨ ਦਿੱਲੀ ਤੋਂ ਪ੍ਰਾਪਤ ਹੋਇਆ, ਜੋ ਕਿ ਇੱਕ ਬਹੁਤ ਵੱਡਾ ਸਨਮਾਨ ਸੀ। ਲੇਕਿਨ ਸਨਮਾਨ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਹੀ ਸੁਰਿੰਦਰ ਕੌਰ ਜੂਨ ਦੇ ਇਸੇ ਮਹੀਨੇ ਦੇ ਵਿੱਚ ਹੀ ਇਸ ਫਾਨੀ ਦੁਨੀਆ ਤੋਂ ਵਿਦਾ ਹੋ ਗਈ, 70 ਸਾਲ ਦੀ ਉਮਰ ਦੇ ਵਿੱਚ। ਡਾਕਟਰ ਮਨਮੋਹਨ ਸਿੰਘ ਨੇ ਸੁਰਿੰਦਰ ਕੌਰ ਨੂੰ ਪੰਜਾਬ ਦੀ ਕੋਇਲ ਸਨਮਾਨ ਦੇ ਨਾਲ ਸਨਮਾਨਿਤ ਕੀਤਾ ਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਸੁਰਿੰਦਰ ਕੌਰ ਦੀ ਆਵਾਜ਼ ਨਵੇਂ ਗਾਇਕਾਂ ਦੇ ਲਈ ਲੋਕ ਸੰਗੀਤਕ ਵਿਰਸੇ ਨਾਲ ਜੁੜੇ ਰਹਿਣ ਦਾ ਅਭਿਆਸ ਜ਼ਰੂਰ ਕਰਾਵੇਗੀ। ਬੇਸ਼ੱਕ ਅੱਜ ਸੁਰਿੰਦਰ ਕੌਰ ਜੀ ਸਾਡੇ ਵਿੱਚ ਨਹੀਂ ਹਨ, ਜਿਸਮਾਨੀ ਤੌਰ ਤੇ ਨਹੀਂ ਹਨ, ਲੇਕਿਨ ਅੱਜ ਵੀ ਉਹ ਆਪਣੀ ਆਵਾਜ਼ ਦੇ ਰੂਪ ਦੇ ਵਿੱਚ ਸਾਡੇ ਨਾਲ ਹਨ। ਹਮੇਸ਼ਾ ਹੀ ਜਦੋਂ ਤੱਕ ਅਸੀਂ ਰਹਾਂਗੇ ਜਾਂ ਜਦੋਂ ਤੱਕ ਇਹ ਧਰਤੀ ਰਹੇਗੀ, ਇਹ ਸੰਗੀਤ ਰਹੇਗਾ, ਤਦ ਤੱਕ ਸੁਰਿੰਦਰ ਕੌਰ ਦੀ ਆਵਾਜ਼ ਇਸੇ ਤਰ੍ਹਾਂ ਫਿਜ਼ਾ ਦੇ ਵਿੱਚ ਗੂੰਜਦੀ ਰਹੇ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।